ਖੇਤ ਮਜ਼ਦੂਰ ਤੇ ਕਿਸਾਨ ਦੀ ਜੋ ਹਾਲਤ ਬਣੀ ਹੋਈ ਹੈ, ਮੈਨੂੰ ਬਿਆਨ ਕਰਨ ਦੀ ਲੋੜ ਨਹੀਂ। ਤੁਸੀਂ ਇੱਥੇ ਬਹੁਤ ਹੀ ਸਿਆਣੇ ਤੇ ਸੂਝਵਾਨ ਲੋਕ ਬੈਠੇ ਹੋ ਕਿ ਪੂਰੇ Punjab ਦੀ ਜਿਹੜੀ ਸਿਆਸਤ ਹੈ, ਉਹ ਕਿਸਾਨ ਤੇ ਮਜ਼ਦੂਰ ਦੀ ਜ਼ਿੰਦਗੀ ਦੇ ਦੁਆਲੇ ਘੁੰਮ ਰਹੀ ਹੈ। ਤੁਸੀਂ ਪੁੱਛ ਸਕਦੇ ਹੋ ਕਿ ਤਰਕਸ਼ੀਲ ਸੁਸਾਇਟੀ ਨੇ ਇਹ ਨਾਟਕ ਕਿਉਂ ਤਿਆਰ ਕੀਤਾ ਹੈ? ਇਸ ਕਰਕੇ ਤਿਆਰ ਕੀਤਾ ਹੈ ਕਿ ਕਿਸਾਨ ਦੀ ਜਦੋਂ ਮੌਤ ਹੁੰਦੀ ਹੈ, ਕਿੰਨੇ ਕਿਸਾਨ ਰੋਜ਼ ਮਰਦੇ ਆ, ਮੈਨੂੰ ਦੱਸਣ ਦੀ ਲੋੜ ਨਹੀਂ, ਪੱਤਰਕਾਰ ਲੋਕ ਬੈਠੇ ਕਾਲੜਾ ਸਾਹਿਬ ਵਰਗੇ, ਕਿ ਅਖਬਾਰਾਂ ਦੇ ਵਿੱਚ ਹਰ ਰੋਜ਼ ਇਹ ਗੱਲ ਛਪਦੀ ਹੈ ਕਿ 6 ਕਿਸਾਨ ਖੁਦਕੁਸ਼ੀ ਕਰ ਗਏ, 4 ਕਿਸਾਨ ਖੁਦਕੁਸ਼ੀ ਕਰ ਗਏ। ਇਸ ਤੋਂ ਘੱਟ ਤੇ ਖਬਰ ਹੁੰਦੀ ਨਹੀਂ ਹੁਣ ਕੋਈ। 6 6, 7 7, 8 8 ਕਿਸਾਨ ਰੋਜ਼ ਖੁਦਕੁਸ਼ੀਆਂ ਕਰ ਰਹੇ ਆ। ਤੇ ਉਹਨਾਂ ਕਿਸਾਨਾਂ ਦੀ ਮੌਤ ਦੇ ਉੱਤੇ ਸਾਡੇ ਜਿਹੜੇ ਧਾਰਮਿਕ ਬੰਦੇ ਆ, ਧਾਰਮਿਕ ਰਸਮ।